ਤੁਸੀਂ ਦੇਖ ਰਹੇ ਹੋ 24 ਪੰਜਾਬ ਨਿਊ ਚੈਨਲ ਨੂੰ ਬਠਿੰਡਾ ਨਗਰ ਨਿਗਮ ਦੇ 50 ਕੌਂਸਲਰ ਹਨ ਮੌਜੂਦਾ ਸਰਕਾਰ ਲੋ ਆਪਣੀ ਮੋਹਰ ਲਾਉਂਦੇ ਬਣਾਏ ਗਏ ਲੰਬੇ ਸਮੇਂ ਤੋਂ ਸੀਨੀਅਰ ਡਿਪਟੀ ਮੇਅਰ ਤੇ ਮੇਅਰ ਦੀਆਂ ਕੁਰਸੀਆਂ ਵੀ ਖਾਲੀ ਪਈਆਂ ਸਨ ਇਸ ਮੌਕੇ ਪਹਿਲਾਂ ਕਾਂਗਰਸ ਦੇ ਕੋਲ ਬਹੁਤ ਸੀ ਤੇ ਬਾਅਦ ਵਿੱਚ ਆਮ ਆਦਮੀ ਪਾਰਟੀ ਵੱਲ ਬਹੁਤ ਜ਼ਿਆਦਾ ਕਾਕਾ ਕੇ ਆਪਣੇ ਮੇਅਰ ਬਣਾ ਲਿਆ ਗਿਆ ਸੀ ਅੱਜ ਡਿਪਟੀ ਮੇਅਰ ਦੀ ਵੋਟ ਹੋਈ ਮੋਟਿੰਗ ਦੌਰਾਨ ਕਾਂਗਰਸ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੌਂਸਲਰ ਪਹੁੰਚੇ ਹੋਏ ਸਨ ਵਿਆਹਰੀ ਕੌਂਸਲਰਾਂ ਦੀ ਮੀਟਿੰਗ ਹੋਈ ਜਿਸ ਵਿੱਚ ਕਾਂਗਰਸ ਨਾਲ ਸੀਨੀਅਰ ਲ ਡਿਫਟੀ ਮੇਅਰ ਤੇ ਹਰਵਿੰਦਰ ਸਿੰਘ ਲੱड्डੂ ਆਮ ਆਦਮੀ ਪਾਰਟੀ ਦੇ ਦੋ ਸ਼ਾਮਲਾਲ ਜੈਨ ਚੌਣਵੀ ਸ਼ਾਮਲ ਹੋਈ ਬੱਡੀ ਗਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ਾਮਲਾਲ ਜੈਨ ਨੂੰ ਬਹੁਤ ਮਿਲਿਆ ਇਹ ਤੇ ਰਵਿੰਦਰ ਲੱड्डੂ ਨੂੰ ਉਹਨਾਂ ਨੂੰ ਜਿੱਤ ਤੇ ਜਿੱਥੇ ਰਾਜੀ ਗਈ ਉੱਥੇ ਉਹਨਾਂ ਨੇ ਵਧਾਈਆਂ ਦਿੱਤੀਆਂ ਕਾਂਗਰਸ ਦੇ ਉਮੀਦਵਾਰ ਹਰਵਿੰਦਰ ਸਿੰਘ ਲੱड्डੂ ਦਾ ਕਹਿਣਾ ਹੈ ਕਿ ਕੋਈ ਗੱਲ ਨਹੀਂ ਜੀ ਅਸੀਂ ਹਾਰ ਕੇ ਦਾ ਹਾਰ ਮੈਦਾਨ ਵਿੱਚ ਲੜਾਈ ਜਿੱਤੀ ਹੈ ਹਾਰ ਲਈ ਨਹੀਂ ਮੈਂ ਇੱਕ ਗਰੀਬ ਦਲ ਸਮਾਜ ਨਾਲ ਸੰਬੰਧਿਤ ਉਮੀਦਵਾਰ ਸੀ ਪਰ ਆਪਣੇ ਮੇਰੇ ਮਨ ਵੋਟ ਨਹੀਂ ਪਈ ਕੋਈ ਗੱਲ ਨਹੀਂ ਮੈਂ ਆਪਣੀ ਪਾਰਟੀ ਪਾਰਟੀਆਂ ਮੋੜੇ ਨਾਲ ਮੋੜਾ ਲਾ ਕੇ ਖੜਾ ਹੀ ਹਾਂ ਖੜਾ ਰਹਾਂਗਾ ਦੂਜੀ ਵਾਰ ਸਿਆ ਆਮ ਆਦਮੀ ਪਾਰਟੀ ਸੀਨੀਅਰ ਡਿਪਟੀ ਮੇਅਰ ਚੁਣੇ ਗਏ ਸ਼ਾਮਲਾ ਜਰਨਿਕਾ ਕਿ ਹੁਣ ਅਸੀਂ ਵਧੀਆ ਤਰੀਕਾ ਨਾਲ ਸ਼ਹਿਰ ਵਿੱਚ ਕੰਮ ਕਰਾਂਗੇ ਕਿਉਂਕਿ ਸਾਡੇ ਕੋਲ ਕੰਮ ਕਰਨ ਲਈ ਬਹੁਤ ਟਾਈਮ ਹੈ ਪਰ ਸਾਰਾ ਆਮ ਆਦਮੀ ਪਾਰਟੀ ਕਾਂਗਰਸ ਪਾਰਟੀ ਦੂਜੀ ਪਾਰਟੀ ਕੌਂਸਲਰਾਂ ਨੇ ਧੰਨਵਾਦ ਕਰਦੇ ਹਾਂ ਹਾਂ ਮੌਕੇ ਨਗਰ ਨਿਗਮ ਦੇ ਮੇਅਰ ਪਦਮਾ ਮਤੀ ਮੈਂ ਤੁਹਾਨੂੰ ਵੀ ਕਿਹਾ ਕਿ ਸਾਡੇ ਕੋਲ ਇੱਕ ਹੋਰ ਮੈਂਬਰ ਵਧ ਗਿਆ ਹੈ ਇਸ ਨਾਲ ਹੋਰ ਵੀ ਤਰੱਕੀ ਹੋਵੇਗੀ ਸ਼ਹਿਰ ਦਾ ਵਿਕਾਸ ਹੋਵੇਗਾ ਇਸ ਮੌਕੇ ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਸਮਹਿਤਾ ਨੇ ਵੀ ਚੁਣੇ ਗਏ ਡਿਪਟੀ ਮੇਅਰ ਸ਼ਾਮਲਾ ਜਰਨਿਕਾ ਦਾ ਸਵਾ रिपोर्टिंग ਕੀਤੀ ਜਾ ਰਹੀ ਹੈ ਦੇਪਟੀ ਮੇਅਰ ਨੂੰ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਹਨ ਤੇ ਦੇਖ ਸਕਦੇ ਹੋ ਕਿਵੇਂ ਆਮ ਆਦਮੀ ਪਾਰਟੀ ਦੂਜੀ ਪਾਰਟੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ ਇਸ ਸਬੰਧੀ ਕੀ ਕਹਿੰਦੇ ਨਜ਼ਰ ਆਏ ਆ ਉਸ ਨੂੰ ਸੁਣਾਉਣਿਆ ਹੁਣ ਵਾਲੇ ਸ਼ਹਿਰ ਦੀ ਜੂ ਹੁਣ ਕਿੱਤਾ ਗਿਆ ਹੈਗਾ ਤੇ ਚੰਦੇ ਕੌਂਸਲਰ ਮੇਰਾ ਰੋਕ ਜੋ ਉਹ ਬੜਾ ਹੀ ਚੰਗਾ ਹੋਇਆ ਹੈ ਇਹ ਬੜਾ ਸਵਾਗਤ ਹੈ ਮੈਂ ਕੋਈ ਨਹੀਂ ਇਹ ਪੁਨਰ ਨਿਸ਼ਚਿਤ ਕਰੀ ਕਿ ਨਾ ਕਿ ਉਹਦਾ ਕੀ ਬਣੇ ਜਿਹੜੇ ਆਦਮੀ ਉਹ ਤਾਂ ਤਰ੍ਹਾਂ ਆਏਗੇ ਅੱਜ ਦੇ ਇਲੈਕਸ਼ਨ ਬਾਰੇ ਇੱਕ ਹੀ ਗੱਲ ਕਹਿੰਦੇ ਅੱਜ ਦੇ ਇਲੈਕਸ਼ਨ ਬਾਰੇ ਇਹ ਕਹਿਣਾ ਚਾਹੁੰਦੇ ਆ ਵੀ ਕਾਂਗਰਸ ਪਾਰਟੀ ਨੇ ਇੱਕ ਗਰੀਬ ਐਮਸੀ ਨੂੰ ਦਲਿਤ ਬੰਦੇ ਨੂੰ ਆਪਣਾ ਉਮੀਦਵਾਰ ਬਣਾਇਆ ਸੀ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਵੀ ਸਾਡੇ ਸਾਰੇ ਐਸੀ ਭਰਾ ਵੱਡਿਆਂ ਨੂੰ ਮੋਟਾ ਪਾ ਗਏ ਉਹਨਾਂ ਨੂੰ ਗਰੀਬ ਬੰਦਾ ਪਸੰਦ ਨਹੀਂ ਆਇਆ ਕੋਈ ਗੱਲ ਨਹੀਂ ਪ੍ਰਮਾਤਮਾ ਉਹਨਾਂ ਦੇ ਬੱਚਿਆਂ ਨੂੰ ਖੁਸ਼ ਰੱਖੇ ਪਰ ਇਲੈਕਸ਼ਨ ਜਿੱਤ ਜਾਣਾ ਜਾਂ ਇਲੈਕਸ਼ਨ ਹਾਰ ਜਾਣਾ ਕੋਈ ਜਿੱਤ ਹਾਰ ਨਹੀਂ ਹੁੰਦੀ ਜਿਹੜਾ ਬੰਦੇ ਦੀ ਜਮੀਰ ਨਾ ਹਾਰੇ ਜਿਹੜੇ ਬੰਦੇ ਦਾ ਮਨ ਨਾ ਹਾਰੇ ਅਸੀਂ ਪਹਿਲਾਂ ਵੀ ਘੜਦੀ ਕਲਾਚ ਸੀ ਅਸੀਂ ਅੱਜ ਵੀ ਘੜਦੀ ਕਲਾਚ ਹੈ ਜਦੋਂ ਮੇਰ ਸਾਹਿਬ ਦੀ ਚੋਣ ਹੋਈ ਉਦੋਂ ਵੀ ਸਾਰੀ ਕਾਂਗਰਸ ਇਕੱਠੀ ਸੀ ਚਾਹੇ 10 ਸੀ ਚਾਹੇ 12 ਸੀ ਚਾਹੇ 15 ਸੀ ਚਾਹੇ 18 ਸੀ ਚਾਹੇ 11 ਸੀ ਜਦੋਂ ਸੀਨੀਅਰ ਡਿਪਟੀ ਮੇਅਰ ਸ਼ੋਕ ਪ੍ਰਧਾਨ ਨੂੰ ਲਾਇਆ ਉਦੋਂ ਵੀ ਇਕੱਠੇ ਸੀ ਅੱਜ ਵੀ ਅਸੀਂ ਇਕੱਠੇ ਆ ਤੇ ਗਾਂ ਵੀ ਅਸੀਂ ਸਰਕਾਰਾਂ ਨਾਲ ਡੱਟ ਕੇ ਮੁਕਾਬਲਾ ਕਰਾਸ ਕਰਦੀ ਰਹੂਗੀ ਚੜ੍ਹਦੀ ਕਲਾ 'ਚ ਹਾਂ ਚੜ੍ਹਦੀ ਕਲਾ 'ਚ ਰਹਾਂਗੇ ਡੱਟ ਕੇ ਮੁਕਾਬਲਾ ਕਰਾਂਗੇ ਪਰ ਇਹ ਹੈਗਾ ਕਿ ਉੱਥੇ ਸਰਬਸੰਮਤੀ ਨਹੀਂ ਹੋਈ ਕੋਈ ਸਰਬਸੰਮਤੀ ਨਹੀਂ ਹੋਈ 40 ਬੰਦੇ ਇਕੱਠੇ ਹੋਏ ਸੀ ਉੱਥੇ ਤੇ ਕਿਆਲੀਆਂ ਚੋਂ 30 ਬੰਦਿਆਂ ਨੇ ਉਹਨਾਂ ਨੂੰ ਜਿਹੜਾ ਹੈਗਾ ਵੀ ਉਹਨਾਂ ਦੇ ਹੱਕ ਦੇ ਵਿੱਚ ਸਮਰਥਨ ਦਿੱਤਾ ਅਸੀਂ ਆਪਣਾ ਪ੍ਰਸਤਾਵ ਵਾਪਸ ਲੈ ਲਿਆ ਸਾਡੇ ਸੀਨੀਅਰ ਲੀਡਰਸ਼ਿਪ ਨੂੰ ਅਸੀਂ ਦੱਸਿਆ ਉਹਨਾਂ ਦੇ ਕਹਿਣ ਤੇ ਅਸੀਂ ਆਪਣਾ ਨਾਮ ਵਾਪਸ ਲਿਆ ਅਸੀਂ ਆਪ ਦਾ ਬਾਹਰ ਆ ਗਏ ਜਿਹੜਾ ਆਪੋਜੀਸ਼ਨ ਦੇ ਵਿੱਚ ਹੈ ਉਹ ਕਿਹੜੀ ਹਸ ਨਾਲ ਸਬੰਧਤ ਨੇ ਤੁਸੀਂ ਕਹਿਣਾ ਵੀ ਬੋਤਾ ਜੀ ਜੇ ਮੈਂ ਹੁਣ ਇਹ ਗੱਲ ਕਰਾਂ ਜੀ ਜੇ ਮੈਂ ਐ ਸੀਨੀਅਰ ਟਿਮਰ ਬੰਨਾ ਹੁੰਦਾ ਚਾਰ ਚਾਰ ਘਰ ਬਦਲ ਕੇ ਤਾਂ ਮੈਂ ਇੱਕ ਦੋ ਦਿਨ ਹੀ ਬਣ ਜਾਂਦਾ ਪਰ ਮੈਂ ਰਹਿਣਾ ਕਰੋ ਸਾਡੇ ਭਰਾ ਨੇ ਪਰਮਾਤਮਾ ਨੂੰ ਉਹਨੂੰ ਬਧਾਈਆਂ ਬਹੁਤ ਬਹੁਤ ਰਾਜੀ ਖੁਸ਼ੀ ਰਹਿਣ ਪਰ ਮੈਂ ਆਪਦੀ ਕਾਂਗਰਸ ਪਾਰਟੀ ਦੇ ਨਾਲ ਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਸਾਰੀ ਲੀਡਰਸ਼ਿਪ ਅੱਜ ਹਰਵਿੰਦਰ ਲੱड्डੂ ਦੇ ਮੋਢੇ ਦੇ ਹੱਥ ਲਾ ਕੇ ਖੜੀ ਆ ਔਰ ਪਰਸੋ ਦਾ ਮੈਨੂੰ ਕਹਿ ਰਹੀ ਆ ਕਿ ਕਿਸੇ ਗੱਲ ਦੀ ਪ੍ਰਵਾਹ ਨਾ ਕਰੀ ਗੱਡੀ ਢਾਈ ਦੇ ਗੱਡੀ ਤੱਕ ਜੇ ਕਿਤੇ ਬੈਠਣਾ 10 ਭਰਾ ਲੈ ਕੇ ਬਹਿ ਜਾ ਮੈਂ ਨਾ ਆਪਾਂ ਨਾ ਕਿਸੇ ਨੂੰ ਚਾਹ ਪੀਣੀ ਨਾ ਰੋਟੀ ਖਵਾਣੀ ਨਾ ਕਿਸੇ ਨੂੰ ਲਾਲਚ ਦੇਣਾ ਸਿਰਫ ਤੇ ਸਿਰਫ ਸੰਵਿਧਾਨ ਦੇ ਉੱਤੇ ਪਹਿਰਾ ਦੇਣਾ ਸੰਵਿਧਾਨ ਤੇ ਪਹਿਰਾ ਦੇ ਕੇ ਆਏ ਆ ਚੜਦੀ ਕਲਾ 'ਚ ਜਰਦੀ ਕਾ ਚ ਕਾਂਗਰਸ ਪਾਰਟੀ ਆ ਸਾਰੀ ਪਾਰਟੀ ਲੀਡਰਸ਼ਿਪ ਦਾ ਜ਼ਿਲ੍ਹਾ ਪ੍ਰਧਾਨ ਦਾ ਜਿੰਨੀ ਵੀ ਲੀਡਰਸ਼ਿਪ ਕਰੀ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਆਵਾਜ਼ ਹਾਂਜੀ ਜਨ ਸਾਹਿਬ ਕਿਹਾਗੇ ਤੁਸੀਂ ਅੱਜ ਸੀਨੀਅਰ ਡਿਊਟੀ ਮੇਅਰ ਦੀ ਚੋਣ ਜਿੱਤੇ ਹੋ ਮੈਂ ਸਾਰੇ ਕੌਂਸਲਰ ਸਾਹਿਬਾਨ ਦਾ ਸਾਡੇ ਮੇਅਰ ਸਾਹਿਬ ਦਾ ਅਮਰਜੀਤ ਮਹਿਤਾ ਸਾਡੇ ਪ੍ਰੈਜ਼ੀਡੈਂਟ ਸਾਹਿਬ ਦਾ ਸਾਰੀ ਪਾਰਟੀ ਦਾ ਦਿਲ ਦੇ ਘਰੇਗਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮਾਨ ਬਖਸ਼ਿਆ ਹੈ ਮੈਂ ਆਪ ਜੀ ਦੇ ਮਾਧਮ ਰਾਹੀਂ ਇਹ ਦੱਸਣਾ ਚਾਹੁੰਦਾ ਮੈਂ ਉਹਨਾਂ ਦੇ ਵਿਸ਼ਵਾਸ ਨੂੰ ਸਦਾ ਕਾਇਮ ਰੱਖਦੇ ਹੋਏ ਕਿ ਉਹ ਮੇਰੇ ਸਾਹਦੂ ਨੂੰ ਇਮਾਨਦਾਰੀ ਨਾਲ ਸ਼ਹਿਰ ਦੇ ਕੰਮਾਂ ਲਈ ਜੋ ਮੇਰੀ ਡਿਊਟੀ ਲਾਉਣ ਦੀ ਸੀ ਸਾਹਿਬ ਮੈਂ ਉਹਨੂੰ ਤਨਮਾਨਨ ਦੇ ਮਾਮਲੇ ਜੇ ਤੁਹਾਨੂੰ ਸਮਾਂ ਮਿਲਿਆ ਐਨੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਜੋ ਵੀ ਅਸੀਂ ਆਪਦੇ ਦਿਲੋਂ ਕਰਨਾ ਸਰ ਸਮਾਂ ਜਿੰਨਾ ਵੀ ਸਾਨੂੰ ਮਿਲਿਆ ਉਹਨੇ ਸਮੇਂ ਦੇ ਜੋ ਵੀ ਸੀ ਕਰ ਸਕਦੇ ਹਾਂ ਬਤੂਲ ਕਰਾਂ ਕਿੰਨੇ ਮੈਂਬਰ ਮੌਜੂਦ ਸੀਗੇ ਕਿੰਨੀਆਂ ਵੋਟਾਂ ਵੀ ਸਾਨੂੰ ਸਾਰੀਆਂ ਹੀ ਵੋਟਾਂ ਪੈ ਗਈਆਂ ਕਾਂਗਰਸ ਵਾਲੇ ਵੀ ਸਾਨੂੰ ਪਾ ਕੇ ਸੀਗੇ ਉਹਨਾਂ ਦਾ ਵੀ ਦਿਲ ਦੇ ਕਰਾਂਗੇ ਤਾਂ ਧੰਨਵਾਦ ਉਹਨਾਂ ਦਾ 42 ਐਮਸੀ ਸਾਡੇ ਉੱਥੇ ਮੌਕੇ ਤੇ ਸ਼ਾਮਲ ਹੋ ਸੀ ਔਰ ਸਾਰੇ ਨਹੀਂ ਸਨ ਉਹਨਾਂ ਨੇ ਤਾਂ ਕਾਗਜ਼ ਹੀ ਵਾਪਸ ਲੈ ਲਏ ਬਿਲਕੁਲ ਜੀ ਪਰ ਸਮਰਥਨ ਦੇ ਕੇ ਗਿਆ ਸਾਨੂੰ ਵੋਟ ਪਾ ਗਏ ਸੀ ਹਾਂ ਠੀਕ ਹੈ ਸਮਰਥਨ ਦੇ ਕੇ ਜੀ ਜੀ ਸਰ ਬੰਦੇ ਦਾ ਹੋਰ ਪੱਤ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਕੀ ਕਹਿਣਾ ਚਾਹੋਗੇ ਸੀ ਦੇਖੋ ਜੀ ਕੁਝ ਮਹੀਨੇ ਪਹਿਲਾਂ ਜੈਨ ਸਾਹਿਬ ਨੂੰ ਆਪਣੀ ਟੀਮ ਦੀ ਸਹਿਮਤੀ ਦੇ ਨਾਲ ਅਸੀਂ ਐਜ਼ ਅ ਐਡਵਾਈਜ਼ਰ ਪੋਸਟ ਕੀਤਾ ਸੀਗਾ ਮਗਰ ਹੁਣ ਫਿਰ ਅਸੀਂ ਮਜ਼ਾਕ ਚ ਸੋਚਿਆ ਤੇ ਇੱਕ ਕੰਮ ਕਰਨ ਦੇ ਜਜ਼ਬੇ ਨਾਲ ਸੋਚਿਆ ਕਿ ਕਿਉਂ ਨਾ ਇਸ ਦੋਸਤੀ ਨੂੰ ਰਿਸ਼ਤੇਦਾਰੀ ਚ ਬਦਲ ਦਈਏ ਤਾਂ ਕਰਕੇ ਹੁਣ ਅਸੀਂ ਜੈਨ ਸਾਹਿਬ ਨੂੰ ਸਰਬਸੰਮਤੀ ਦੇ ਨਾਲ ਸੀਨੀਅਰ ਡਿਪਟੀ ਮੇਅਰ ਚੁਣਿਆ ਉਮੀਦ ਕਰਦਾ ਹਾਂ ਕਿ ਜੈਨ ਸਾਹਿਬ ਪੂਰੀ ਮਿਹਨਤ ਤੇ ਲਗਨ ਦੇ ਨਾਲ ਸ਼ਹਿਰ ਦੀ ਡਿਵੈਲਪਮੈਂਟ ਦਾ ਕੰਮ ਕਰਨਗੇ ਤੇ ਸਾਡਾ ਸਹਿਯੋਗ ਦੇਣਗੇ ਸ਼ਹਿਰ ਨੂੰ ਇੱਕ ਹੋਰ ਬਿਹਤਰ ਜਗ੍ਹਾ ਬਣਾਉਣ ਲਈ ਤੇ ਮੈਂ ਇਹ ਇਸ ਚੀਜ਼ ਦਾ ਆਸ਼ਵਾਸਨ ਦੁਲਾਣਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਅਸੀਂ ਪੂਰੀ ਮਿਹਨਤ ਤੇ ਅੰਤ ਤੱਕ ਮਿਹਨਤ ਕਰਕੇ ਸ਼ਹਿਰ ਨੂੰ ਅੱਗੇ ਲੈ ਜਾਵਾਂਗੇ ਜੀ ਲੱਗਦਾ ਪੂਰੀ ਰਸਟਰੀ ਜਾਰੀ ਹੋਣਗੀ ਨਹੀਂ ਬਿਲਕੁਲ ਬਹੁਤ ਸਾਥ ਮਿਲੂਗਾ ਜੀ ਵੈਸੇ ਸਾਨੂੰ ਸਾਰੇ ਸਾਡੇ ਕਾਉਂਸਲਰ ਦਾ ਬਹੁਤ ਸਹਿਯੋਗ ਹੈ ਉਹਨ ਜੈਨ ਸਾਹਿਬ ਸੀਨੀਅਰ ਡਿਪਟੀ ਮੇਅਰ ਦੀ ਪੋਸਟ ਸੰਭਾਲਣਗੇ ਤੇ ਜ਼ਰੂਰ ਸਾਨੂੰ ਹੋਰ ਬਹੁਤ ਡਿਪਟੀ ਮੇਅਰ ਦੀ ਪੋਸਟ ਹਜੇ ਵੀ ਖਾਲੀ ਪਈ ਹੈ ਇਹਦਾ ਕੀ ਬਣਿਆ ਇਹਦਾ ਵੀ ਜਲਦੀ ਪਰਮਾਤਮਾ ਕੁਝ ਬਣਾਊਗਾ ਜੀ ਅੱਜ ਸੀਨੀਅਰ ਡਿਪਟੀ ਮੇਰ ਦਾ ਇਲੈਕਟ ਹੋਇਆ ਕੀ ਕਹਿਣਾ ਚਾਹੋਗੇ ਤੁਸੀਂ ਮੈਂ ਉਸ ਟ੍ਰੇਨਿੰਗ ਬੇਨਤੀ ਕਰਦਾ ਵੀ ਸਾਰੇ ਕੌਂਸਲਰ ਸਾਹਨੇ ਮਿਲ ਜੁਲ ਕੇ ਸੀਨੀਅਰ ਡਿਪਟੀ ਮੇਰ ਸਾਹਿਬ ਨੂੰ ਬਣਾਇਆ ਮੇਰ ਸਾਹਿਬ ਦੀ ਬੇਨਤੀ ਤੇ ਸਾਰੇ ਨੇ ਫੁੱਲ ਚੜਾਏ ਔਰ ਮੈਂ ਸਾਰੇ ਕੌਂਸਲਰਾਂ ਦਾ ਧੰਨਵਾਦ ਕਰਦਾ ਤੇ ਪਾਰਟੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਪਾਰਟੀ ਨੇ ਵੀ ਮਿਲ ਜੁਲ ਕੇ ਸਾਰਿਆਂ ਨਾਲ ਮਿਲ ਜੁਲ ਕੇ ਜੋ ਸੀਨੀਅਰ ਡਿਪਟੀ ਮੇਰ ਸਾਹਿਬ ਬਣਾਏ ਨੇ ਇਹ ਬਿਟਿੰਡਾ ਦੇ ਵਿਕਾਸ ਦੇ ਵਿੱਚ ਹੋਰ ਇੱਕ ਬਹੁਤ ਵੱਡੀ ਨਾਲ ਜੁੜੇ ਨੇ ਇਹਨਾਂ ਦਾ ਤਜਰਬਾ ਹੈਗਾ ਇਸ ਕਰਕੇ ਵਿਕਾਸ ਜੋ ਬਠਿੰਡੇ ਦਾ ਹੋਰ ਵਧੇਗਾ ਦੋਹਰਾ ਚੱਲ 15 ਮਿੰਟ ਜਿਹੜੇ ਪੈਂਡਿੰਗ ਹੈ ਉਹ ਵੀ ਸਾਰੇ ਕੌਂਸਲਰਾਂ ਦਾ ਮਿਲ ਜੂਗੀ ਇਹ ਸਾਰਿਆਂ ਦੀ ਰੈਂ ਦੇ ਨਾਲ ਉਹਨੂੰ ਵੀ ਉਹਨਾਂ ਦੇ ਸਮੇਂ ਦੇ ਵਿੱਚ ਪੜ ਦਿੰਦੇ ਆ